ਬਣਾ ਰਹੇ ਆ ਜੀ। ਪਹਿਲਾਂ ਵੀ ਪੋਸਟ ਬੜੀਆਂ ਪਾ ਚੁੱਕੀਆਂ, ਇਹ ਆਫਿਸ ਹੁੰਦਾ ਸੀ ਆਮ ਆਦਮੀ ਪਾਰਟੀ ਦਾ, ਉਹਦੇ ਨਾਲ ਉਹ ਬਿਲਡਿੰਗ ਵੀਡੀਓ ਬਣਾ ਰਹੇ ਆ ਜੀ। ਪਹਿਲਾਂ ਵੀ ਪੋਸਟ ਬੜੀਆਂ ਪਾ ਚੁੱਕੀਆਂ, ਇਹ ਆਫਿਸ ਹੁੰਦਾ ਸੀ ਆਮ ਆਦਮੀ ਪਾਰਟੀ ਦਾ, ਉਹਦੇ ਨਾਲ ਉਹ ਬਿਲਡਿੰਗ ਜਿਹੜੀ ਬਣਦੀ ਪਈ ਆ, ਉਹਦੇ ਤੋਂ ਤੀਸਰੀ ਮੰਜ਼ਿਲ ਤੇ ਵੀ ਚੱਕੇ ਜਾ ਰਹੇ ਆ। ਠੀਕ ਹੈ ਜੀ, ਤੇ ਦਿਖਾਣਾ ਹੋਇਆ ਤੁਹਾਨੂੰ ਜੀ, ਆਹ ਦੇਖੋ, ਤੀਸਰੀ ਮੰਜ਼ਿਲ ਵੀ, ਦੂਜੀ ਦੀ ਵੀ ਛੱਤ ਪੈ ਗਈ ਹੈ, ਤੀਜੀ ਮੰਜ਼ਿਲ ਵੀ ਚੱਕੀ ਜਾ ਰਹੀ ਹੈ। ਕੋਈ ਆਪਾਂ ਉਹਦਾ ਚੁੱਕਾ ਸੀ ਆਮ ਪਾਰਟੀ ਦਾ ਆਫਿਸ ਜਿਹੜਾ ਨੀਲਾ ਸ਼ੀਸ਼ਿਆਂ ਵਾਲਾ ਹੈ। ਸਾਰੇ ਬੈਨਰ ਪੋਸਟਰ ਉੱਪਰ ਵੀ ਲੱਗੇ ਹੋਏ ਸੀਗੇ, ਸਾਰੇ ਲਾਹਤੇ ਆ। ਕੰਮ ਨਹੀਂ ਰੋਕਿਆ ਉੱਥੋਂ ਦਾ। ਹੁਣ ਤੀਸਰੀ ਮੰਜ਼ਿਲ ਦੀ ਵੀ ਛੱਤ ਪੈਣ ਵਾਲੀ ਹੈ, ਬਟ ਆਫਿਸ ਬੰਦ ਕਰਤਾ। ਆਫਿਸ ਤਾਂ ਸ਼ਾਇਦ ਮੇਰੇ ਖਿਆਲ ਕਾਫੀ ਦਿਨ ਪਹਿਲਾਂ ਹੀ ਬੰਦ ਕਰਤਾ ਸੀਗਾ, ਬਟ ਬੈਨਰ ਲੱਗੇ ਹੋਏ ਸੀਗੇ, ਹੁਣ ਬੈਨਰ ਵੀ ਲਾਹਤੇ ਜੀ। ਦੇਖ ਸਕਦੇ ਹੋ ਤੁਸੀਂ, ਪੂਰੇ ਬੈਨਰ ਲੱਥੇ ਆ। ਉਹ ਪਿੱਛੋਂ ਤੀਸਰੀ ਮੰਜ਼ਿਲ ਤੇ ਪਿੱਲਰ ਵੀ ਚੱਕੇ ਜਾ ਰਹੇ ਆ। ਸੋ ਈਓ ਸਾਹਿਬ ਨੂੰ ਬੇਨਤੀ ਕਰਦਾ ਮੈਂ ਕਿ ਸਰ, ਤੁਹਾਡੀ ਵੀ ਮੈਂ ਸਟੇਟਮੈਂਟ ਦੇਖੀ ਸੀਗੀ, ਅਖਬਾਰ 'ਚ ਦਿੱਤੀ ਸੀ ਤੁਸੀਂ, ਹੈ ਨਾ? ਮੈਡਮ ਨੇ ਵੀ ਬੜਾ ਕੁਝ ਬੋਲਿਆ ਸੀ, ਤੁਸੀਂ ਵੀ ਸਫਾਈਆਂ ਦਿੱਤੀਆਂ ਸੀ ਵੀ ਨਜਾਇਜ਼ ਅਸੀਂ ਕਬਜ਼ੇ ਨਹੀਂ ਹੋਣ ਦੇਵਾਂਗੇ ਸ਼ਹਿਰ 'ਚ। ਸੋ ਬੇਨਤੀ ਹੈ ਕਿ ਇਹਦੇ ਤੇ ਵੀ ਥੋੜਾ ਐਕਸ਼ਨ ਲੈ ਲਓ, ਪਰ ਘੱਟੋ ਘੱਟ ਦੱਸੋ ਜੇ ਤੁਹਾਡੇ ਤੇ ਕੋਈ ਪ੍ਰੈਸ਼ਰ ਹੈ ਕਿਸੇ ਦਾ ਤੇ ਤਾਂ ਵੀ ਦੱਸੋ। ਮੈਨੂੰ ਪਤਾ ਅਫਸਰ ਕੋਈ ਗਲਤ ਕੰਮ ਨਹੀਂ ਕਰਨਾ ਚਾਹੁੰਦਾ।